ਇੱਕ ਦੇਸ਼ ਇੱਕ ਚੋਣ। ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਦੇਸ਼ ਨੂੰ ਇੱਕ ਹੀ ਰੰਗ ਵਿੱਚ ਰੰਗਣ ਦੀਆਂ ਫਾਸ਼ੀ ਨੀਤੀਆਂ ਦੀ ਅਗਲੀ ਕੜੀ ਵਜੋਂ ਇੱਕ ਦੇਸ਼ ਇੱਕ ਚੋਣ ਦਾ ਮੁੱਦਾ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਹੈ। ਇਸ ਲਈ ਅਸੀਂ ਅਕਤੂਬਰ ਦੋ ਹਜ਼ਾਰ ਤੇਈ ਦੇ ਅੰਕ ਵਿੱਚ ਛਪੇ ਲੇਖ ਨੂੰ ਮੁੜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਨੇ ਇੱਕ ਦੇਸ਼ ਇੱਕ ਚੋਣ ਦਾ ਰਾਗ ਅਲਾਪਿਆ ਹੈ। ਇਸ ਲਈ ਰਾਮਨਾਥ ਕੋਵਿੰਦ ਦੀ ਅਗਵਾਈ ਵਿੱਚ ਇੱਕ ਕਮੇਟੀ ਵੀ ਬਣਾਈ ਗਈ ਹੈ, ਜਿਸ ਨੇ ਇੱਕ ਬੱਝਵੇਂ ਸਮੇਂ ਵਿੱਚ ਰਿਪੋਰਟ ਦੇਣੀ ਹੈ। ਪਰ ਇਸ ਕਮੇਟੀ ਦੇ ਬਣਦੇ ਸਾਰ ਹੀ ਇਸ ਦੇ ਹੱਕ ਤੇ ਵਿਰੋਧ ਵਿੱਚ ਚਰਚਾ ਚੱਲ ਪਈ ਹੈ। ਸਰਕਾਰ ਨੇ ਕਿਹਾ ਹੈ ਕਿ ਬਾਰ-ਬਾਰ ਚੋਣਾਂ ਨਾਲ ਸ਼ਾਸਨ ਕਰਨ ਦਾ ਸਮਾਂ ਨਹੀਂ ਬਚਦਾ ਅਤੇ ਦੇਸ਼ ਦੇ ਵਿਕਾਸ ਵਿੱਚ ਅੜਿੱਕਾ ਬਣਦਾ ਹੈ। ਇਸ ਨਾਲ ਦੇਸ਼ ਦਾ ਖਰਚਾ ਵੀ ਬਹੁਤ ਹੁੰਦਾ ਹੈ। ਇਸ ਤੋਂ ਪਹਿਲਾਂ ਦੇਸ਼ ਵਿੱਚ ਇੱਕੋ ਸਮੇਂ ਚੋਣਾਂ ਹੁੰਦੀਆਂ ਰਹੀਆਂ ਹਨ, ਪਰੰਤੂ ਸਰਕਾਰ ਸਾਹਮਣੇ ਕਈ ਸਵਾਲ ਖੜ੍ਹੇ ਹਨ। ਇੱਕ ਚੋਣ ਨੂੰ ਲਾਗੂ ਕਰਨ ਲਈ ਸੰਵਿਧਾਨ ਵਿੱਚ ਤਬਦੀਲੀ ਕਰਨੀ ਪਵੇਗੀ। ਇਸ ਦੇ ਵਿਰੋਧ ਵਿੱਚ congress ਨੇ ਕਿਹਾ ਕਿ ਇਹ ਚੋਣ ਸਟੰਟ ਹੈ ਤੇ ਸੰਘੀ ਢਾਂਚੇ ਤੇ ਹਮਲਾ ਹੈ। ਇਹ ਸੰਵਿਧਾਨ ਤੇ ਵੀ ਹਮਲਾ ਹੈ। ਕੇਜਰੀਵਾਲ ਨੇ ਕਿਹਾ ਕਿ ਇਸ ਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ। ਕੀ ਇੱਕ ਚੋਣ ਪ੍ਰਕਿਰਿਆ ਤੇ ਪਹਿਲੀ ਵਾਰੀ ਚਰਚਾ ਹੋ ਰਹੀ ਹੈ? ਕੀ ਇਹ ਮੋਦੀ ਤੇ ਆਰਐਸਐਸ ਦੇ ਹਿੰਦੂ ਫਾਸ਼ੀਵਾਦ ਵੱਲ ਵਧਦੇ ਕਦਮ ਹਨ? ਕੀ ਇਸ ਨਾਲ ਫੈਡਰਲ ਢਾਂਚਾ ਤਬਾਹ ਹੋ ਜਾਵੇਗਾ? ਇਹੋ ਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਜਵਾਬ ਲੱਭਣੇ ਜ਼ਰੂਰੀ ਹਨ। ਇੱਕ ਚੋਣ ਪ੍ਰਣਾਲੀ ਤੇ ਚਰਚਾ ਪਹਿਲੀ ਨਹੀਂ। ਸਭ ਤੋਂ ਪਹਿਲਾਂ ਇਸ ਮੁੱਦੇ ਤੇ ਉੱਨੀ ਸੌ ਬਿਆਸੀ ਤਿਰਾਸੀ ਵਿੱਚ ਚੋਣ ਕਮਿਸ਼ਨ ਨੇ ਸਰਕਾਰ ਨੂੰ ਸਲਾਹ ਦਿੱਤੀ। ਸਰਕਾਰ ਵੱਲੋਂ ਕਾਫੀ ਲੰਮੇ ਸਮੇਂ ਤੋਂ ਬਾਅਦ ਇਸ ਤੇ ਚਰਚਾ ਕਰਨ ਤੋਂ ਬਾਅਦ ਇਹ ਮਸਲਾ ਲਾਅ ਕਮਿਸ਼ਨ ਕੋਲ ਭੇਜ ਦਿੱਤਾ ਗਿਆ। ਉੱਨੀ ਸੌ ਉਨਾਨਵੇਂ ਵਿੱਚ ਲਾਅ ਕਮਿਸ਼ਨ ਨੇ ਕਿਹਾ ਕਿ ਵਿਧਾਨ ਸਭਾ ਦੀਆਂ ਚੋਣਾਂ ਲਈ ਦੋ ਟਰਮਾਂ ਮਿੱਥ ਦੇਣੀਆਂ ਚਾਹੀਦੀਆਂ ਹਨ। ਸ਼ੁਰੂ ਵਿੱਚ ਕੁਝ ਵਿਧਾਨ ਸਭਾ ਦੀਆਂ ਚੋਣਾਂ ਲੋਕ ਸਭਾ ਨਾਲ ਕਰਾਉਣੀਆਂ ਚਾਹੀਦੀਆਂ ਹਨ, ਕੁਝ ਦੀਆਂ ਅੱਧ ਵਿੱਚ ਕਰਾਉਣੀਆਂ ਚਾਹੀਦੀਆਂ ਹਨ ਤੇ ਅਗਲੀ ਵਾਰੀ ਇਕੱਠੀਆਂ। ਇਸ ਤੋਂ ਬਾਅਦ ਸਾਰੀਆਂ ਪਾਰਟੀਆਂ ਚੁੱਪ ਹੋ ਗਈਆਂ। ਚੋਣਾਂ ਵੇਲੇ ਇਹ ਮੁੱਦਾ ਚਰਚਾ ਦਾ ਵਿਸ਼ਾ ਬਣਦਾ ਰਿਹਾ। ਭਾਜਪਾ ਨੇ ਇਸ ਨੂੰ ਆਪਣੇ ਚੋਣ ਮੈਨੀਫੈਸਟੋ ਵਿੱਚ ਦਰਜ ਕਰ ਲਿਆ ਤੇ ਸੱਤਾ ਵਿੱਚ ਆਉਣ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਵਿੱਚ ਇਸ ਤੇ ਚਰਚਾ ਕੀਤੀ ਤੇ ਨੀਤੀ ਆਯੋਗ ਨੂੰ ਇਸ ਤੇ ਸਲਾਹ ਦੇਣ ਲਈ ਕਿਹਾ। ਦੋ ਹਜ਼ਾਰ ਸਤਾਰਾਂ ਵਿੱਚ ਨੀਤੀ ਆਯੋਗ ਨੇ ਲਾਅ ਕਮਿਸ਼ਨ ਦੀ ਸਲਾਹ ਦੇ ਨੇੜੇ ਤੇੜੇ ਦੀ ਸਲਾਹ ਦਿੱਤੀ ਕਿ ਇਹ ਵਿਧਾਨ ਸਭਾ ਦੀਆਂ ਚੋਣਾਂ ਦੋ ਗੇੜਾਂ ਵਿੱਚ ਹੋਣੀਆਂ ਚਾਹੀਦੀਆਂ ਹਨ। ਪਹਿਲੇ ਗੇੜ ਵਿੱਚ ਚੌਦਾਂ ਰਾਜਾਂ ਵਿੱਚ ਚੋਣਾਂ ਕਰਾਉਣੀਆਂ ਚਾਹੀਦੀਆਂ ਹਨ ਤੇ ਬਾਕੀ ਦੀਆਂ ਦੋ ਸਾਲਾਂ ਬਾਅਦ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹੁਣ ਲੋਕ ਸਭਾ ਤੋਂ ਪਹਿਲਾਂ ਸਰਕਾਰ ਨੇ ਰਾਮਨਾਥ ਕੋਵਿੰਦ ਦੀ ਅਗਵਾਈ ਵਿੱਚ ਕਮੇਟੀ ਬਣਾਈ ਹੈ। ਇਸ ਨੇ ਇਸ ਤੇ ਪ੍ਰੋਗਰਾਮ ਬਣਾ ਕੇ ਸਰਕਾਰ ਨੂੰ ਸਿਫਾਰਿਸ਼ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਹ ਉੱਚ ਪੱਧਰੀ ਕਮੇਟੀ ਹੀ ਸ਼ੱਕੀ ਹੈ। ਇਸ ਕਮੇਟੀ ਵਿੱਚ ਕਾਂਗਰਸੀ ਐਮਪੀ ਅਧੀਰ ਰੰਜਨ ਨੇ ਅਸਤੀਫਾ ਦੇ ਦਿੱਤਾ ਹੈ। ਇਸ ਵਿੱਚ ਬਹੁਤੇ ਵਿਅਕਤੀ ਭਾਜਪਾ ਨਾਲ ਸਿੱਧੇ ਜੁੜੇ ਹਨ, ਬਾਕੀ ਅਸਿੱਧੇ ਰੂਪ ਵਿੱਚ। ਗੁਲਾਮ ਨਬੀ ਆਜ਼ਾਦ, ਜਿਸ ਨੇ congress ਵਿੱਚੋਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਭਾਜਪਾ ਦੇ ਨੇੜੇ ਹੈ।
ਉਹ ਵੀ ਇਸ ਕਮੇਟੀ ਦਾ ਮੈਂਬਰ ਹੈ, ਜਿਸ ਨੂੰ ਇਹ ਨਹੀਂ ਪਤਾ ਕਿ ਜੰਮੂ ਕਸ਼ਮੀਰ ਵਿੱਚ ਚੋਣਾਂ ਕਦੋਂ ਹੋਣੀਆਂ ਹਨ, ਉਹ ਦੇਸ਼ ਦੀ ਚੋਣ ਪ੍ਰਣਾਲੀ ਬਾਰੇ ਸਿਫਾਰਸ਼ ਕਰਨ ਲੱਗਿਆ ਹੈ। ਭਾਜਪਾ ਦਾ ਜਿਹੜਾ ਤਰਕ ਹੈ ਕਿ ਇਸ ਤਰ੍ਹਾਂ ਦੀਆਂ ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਹਨ, ਅਸਲ ਵਿੱਚ ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਬਵੰਜਾ ਵਿੱਚ ਜਦੋਂ ਚੋਣ ਪ੍ਰਕਿਰਿਆ ਸ਼ੁਰੂ ਹੋਈ ਸੀ, ਉਸ ਵੇਲੇ ਚੋਣਾਂ ਇਕੱਠੀਆਂ ਹੋਈਆਂ ਸਨ। ਉਸ ਵੇਲੇ ਦੇਸ਼ ਵਿੱਚ ਲਗਭਗ ਇੱਕੋ ਪਾਰਟੀ ਦਾ ਰਾਜ ਸੀ। ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਲਾਉਣ ਤੇ ਲਹਾਉਣ ਦਾ ਅਧਿਕਾਰ congress ਮੁਖੀ ਕੋਲ ਸੀ। ਜਿਵੇਂ ਜਿਵੇਂ congress ਪਾਰਟੀ ਗਿਰਾਵਟ ਵੱਲ ਗਈ, ਉਵੇਂ ਉਵੇਂ ਸੂਬਿਆਂ ਵਿਚਲੀਆਂ ਹੋਰਾਂ ਪਾਰਟੀਆਂ ਦੀਆਂ ਸਰਕਾਰਾਂ ਨੂੰ ਭੰਗ ਤੇ ਉਹਨਾਂ ਤੇ ਟੁੱਟਣ ਭੱਜਣ ਦਾ ਅਮਲ ਸ਼ੁਰੂ ਹੋ ਗਿਆ, ਤਾਂ ਇਹ ਪ੍ਰਕਿਰਿਆ ਟੁੱਟ ਗਈ ਅਤੇ ਕੇਂਦਰ ਤੇ ਸੂਬੇ ਦੀਆਂ ਚੋਣਾਂ ਵੱਖਰੀਆਂ ਵੱਖਰੀਆਂ ਹੋਣ ਲੱਗ ਪਈਆਂ। ਭਾਜਪਾ ਵੀ ਹੁਣ ਉਹੀ ਸਥਿਤੀ ਬਹਾਲ ਕਰਨਾ ਚਾਹੁੰਦੀ ਹੈ। ਉਸਦਾ ਉਦੇਸ਼ ਕੇਵਲ ਇੱਕ ਦੇਸ਼, ਇੱਕ ਚੋਣ ਨਹੀਂ, ਉਸਦਾ ਉਦੇਸ਼ ਇੱਕ ਦੇਸ਼, ਇੱਕ ਚੋਣ ਤੇ ਇੱਕ ਪਾਰਟੀ ਹੈ। ਇਸ ਤੋਂ ਵੀ ਅੱਗੇ ਜੇਕਰ ਦੇਖੀਏ, ਉਹ ਚੋਣ ਪ੍ਰਕਿਰਿਆ ਨੂੰ ਇਸ ਫਾਰਮੂਲੇ ਨਾਲ ਖਤਮ ਕਰਨਾ ਚਾਹੁੰਦੀ ਹੈ। ਅਸੀਂ ਆਪਣੇ ਪਿਛਲੇ ਲੇਖਾਂ ਵਿੱਚ ਜ਼ਿਕਰ ਕੀਤਾ ਹੈ ਕਿ ਦੇਸ਼ ਵਿੱਚ ਇਸ ਸਮੇਂ ਭਾਜਪਾ ਤੇ ਆਰਐਸਐਸ ਦਾ ਫਾਸ਼ੀ ਹੱਲਾ ਵੱਧ ਰਿਹਾ ਹੈ। ਇਸ ਨੂੰ ਪੂਰਨ ਰੂਪ ਵਿੱਚ ਫਾਸ਼ੀਵਾਦ ਵਿੱਚ ਤਬਦੀਲ ਕਰਨ ਜਾਂ ਫਾਸ਼ੀਵਾਦੀ ਪ੍ਰਬੰਧ ਵਿੱਚ ਤਬਦੀਲ ਕਰਨ ਵਿੱਚ ਤਿੰਨ ਰੁਕਾਵਟਾਂ ਹਨ। ਪਹਿਲੀਆਂ ਚੋਣਾਂ, ਦੂਸਰਾ ਸੁਪਰੀਮ ਕੋਰਟ ਤੇ ਤੀਸਰਾ ਸੂਬਿਆਂ ਵਿਚਲੀ ਵਿਭਿੰਨਤਾ। ਅਸਲ ਫਾਸ਼ੀਵਾਦ ਚੋਣਾਂ ਰਾਹੀਂ ਸੱਤਾ ਵਿੱਚ ਆ ਸਕਦਾ ਹੈ, ਪਰੰਤੂ ਚੋਣਾਂ ਖਤਮ ਕਰੇ ਬਿਨਾਂ ਫਾਸ਼ੀਵਾਦੀ ਪ੍ਰਬੰਧ ਨੂੰ ਲਾਗੂ ਨਹੀਂ ਕਰ ਸਕਦਾ। ਇੱਕ ਚੋਣ ਪ੍ਰਕਿਰਿਆ ਵਿੱਚੋਂ ਫਾਸ਼ੀਵਾਦੀ ਪ੍ਰਬੰਧ ਵੱਲ ਵਧਣ ਦੀ ਬੋ ਆਉਂਦੀ ਹੈ। ਪਹਿਲਾਂ ਤਾਂ ਜੇਕਰ ਦੇਸ਼ ਦੀਆਂ ਚੋਣਾਂ ਵਿੱਚ ਸੂਬਿਆਂ ਵਿੱਚ ਸਰਕਾਰਾਂ ਬਣ ਜਾਣ ਤੇ ਕੇਂਦਰ ਵਿੱਚ ਕਿਸੇ ਪਾਰਟੀ ਨੂੰ ਬਹੁਮਤ ਨਾ ਮਿਲੇ ਜਾਂ ਕੋਈ ਸਰਕਾਰ ਨਾ ਬਣਾ ਸਕੇ, ਤਾਂ ਕੇਂਦਰੀ ਚੋਣਾਂ ਅਗਲੇ ਪੰਜ ਸਾਲ ਤੱਕ ਨਹੀਂ ਹੋਣਗੀਆਂ ਜਾਂ ਫਿਰ ਵੱਖਰੀਆਂ ਹੋਣਗੀਆਂ ਜਾਂ ਫਿਰ ਪੰਜ ਸਾਲ ਤੱਕ ਰਾਸ਼ਟਰਪਤੀ ਰਾਜ ਲਾਗੂ ਰਹੇਗਾ। ਜੇਕਰ ਕੇਂਦਰ ਵਿੱਚ ਸਰਕਾਰ ਬਣ ਜਾਵੇ ਤੇ ਸੂਬੇ ਵਿੱਚ ਨਾ ਬਣੇ, ਤਾਂ ਸੂਬਾ ਪੰਜ ਸਾਲ ਕੀ ਕਰੇਗਾ? ਉੱਥੇ ਵੀ ਰਾਸ਼ਟਰਪਤੀ ਰਾਜ ਲਾਗੂ ਰਹੇਗਾ, ਮਤਲਬ ਕੇਂਦਰੀ ਰਾਜ ਰਹੇਗਾ। ਤੀਸਰਾ, ਜੇ ਕੋਈ ਸਰਕਾਰ ਅੱਧ ਵਿਚਕਾਰੋਂ ਟੁੱਟ ਜਾਵੇ, ਕੀ ਉਹ ਅਗਲੀ ਚੋਣ ਪ੍ਰਕਿਰਿਆ ਤੱਕ ਉਡੀਕ ਕਰੇਗੀ? ਅਸਲ ਹਾਕਮ ਜਿਹੜੀ ਅਖੌਤੀ ਲੋਕਤੰਤਰ ਦਾ ਪਰਦਾ ਪਾਈ ਫਿਰਦੇ ਹਨ, ਉਸ ਨੂੰ ਲਾਹੁਣ ਦੀ ਤਿਆਰੀ ਵਿੱਚ ਹਨ। ਮਤਲਬ ਬਹੁਤਾ ਸਮਾਂ ਦੇਸ਼ ਰਾਸ਼ਟਰੀ ਰਾਜ ਦੇ ਅਧੀਨ ਹੀ ਹੋਵੇਗਾ। ਇਹ ਚੋਣ ਪ੍ਰਕਿਰਿਆ ਪਹਿਲਾਂ ਨਾਲੋਂ ਵੀ ਖਰਾਬ ਹੋ ਜਾਵੇਗੀ, ਜਦਕਿ ਇਸ ਵਿੱਚ ਸੁਧਾਰ ਦੀ ਮੰਗ ਉੱਠਦੀ ਰਹੀ ਹੈ, ਕਿਉਂਕਿ ਇਸ ਵਿੱਚ ਨਾ ਤਾਂ ਚੁਣੇ ਹੋਏ ਵਿਅਕਤੀ ਨੂੰ ਵਾਪਸ ਬੁਲਾਉਣ ਦਾ ਅਧਿਕਾਰ ਹੈ, ਨਾ ਹੀ ਅਨੁਪਾਤਿਕ ਚੋਣ ਹੈ। ਇਸ ਵਿੱਚ ਖਰੀਦ ਵੇਚ ਹੋਰ ਵੱਧ ਜਾਵੇਗੀ। ਚੋਣ ਨਾ ਹੋਣ ਦੀ ਸੂਰਤ ਵਿੱਚ ਚੁਣੇ ਹੋਏ ਪ੍ਰਤੀਨਿਧੀਆਂ ਨੂੰ ਖਰੀਦ ਵੇਚ ਕਰਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਹੋਵੇਗੀ।
ਕੇਂਦਰੀ ਹਾਕਮ ਪਾਰਟੀਆਂ ਦੇ ਸੰਦ ਈਡੀ, ਐਨਆਈਏ ਆਦਿ ਹੋਰ ਤੱਦੀ ਨਾਲ ਬਹੁਮਤ ਬਣਾਉਣ ਵਿੱਚ ਜੁਟ ਜਾਣਗੇ। ਅਸਲ ਵਿੱਚ ਇਹ ਚੋਣ ਸੁਧਾਰ ਨਹੀਂ, ਇਹ ਫਾਸ਼ੀਵਾਦ ਵੱਲ ਵਧਦੇ ਕਦਮ ਹਨ। ਦੂਸਰਾ, ਇਹ ਦੇਸ਼ ਦੇ ਫੈਡਰਲ ਢਾਂਚੇ ਤੇ ਹਮਲਾ ਹੈ। ਸਾਡਾ ਭਾਰਤ ਇੱਕ ਰਾਸ਼ਟਰ ਨਹੀਂ, ਇੱਕ ਦੇਸ਼ ਹੈ, ਮਤਲਬ ਕਈ ਰਾਸ਼ਟਰਾਂ ਦਾ ਸਮੂਹ, ਮਤਲਬ ਸੰਘ। ਇੱਕ ਚੋਣ ਪ੍ਰਕਿਰਿਆ ਇਸ ਸੰਘੀ ਢਾਂਚੇ ਨੂੰ ਤਬਾਹ ਕਰ ਦੇਵੇਗੀ, ਕਿਉਂਕਿ ਸੂਬੇ ਦੇ ਲੋਕਾਂ ਕੋਲ ਸਰਕਾਰ ਬਣਾਉਣ ਦਾ ਇੱਕ ਮੌਕਾ ਕੇਵਲ ਪੰਜ ਸਾਲਾਂ ਬਾਅਦ ਹੀ ਆਵੇਗਾ। ਜੇਕਰ ਸਰਕਾਰ ਨਹੀਂ ਬਣਦੀ ਤਾਂ ਉਹਨਾਂ ਨੂੰ ਕੇਂਦਰੀ ਰਹਿਮੋ ਕਰਮ ਤੇ ਰਹਿਣਾ ਪਵੇਗਾ। ਪੰਜ ਸਾਲਾਂ ਵਿੱਚ ਰਹਿ ਗਏ ਸਮੇਂ ਵਿੱਚ ਸਿੱਧਾ ਕੇਂਦਰ ਰਾਜ ਕਰੇਗਾ। ਸੂਬਿਆਂ ਵਿੱਚ ਕੇਂਦਰ ਵੱਲੋਂ ਸਰਕਾਰਾਂ ਭੰਗ ਕਰਨ ਦੀ ਪ੍ਰਕਿਰਿਆ congress ਵੇਲੇ ਦੀ ਪੁਰਾਣੀ ਹੈ ਤੇ ਹੁਣ ਅਮਿਤ ਸ਼ਾਹ ਦੀ ਅਗਵਾਈ ਵਿੱਚ ਇਹ ਪ੍ਰਕਿਰਿਆ ਖੂਬ ਚੱਲ ਰਹੀ ਹੈ। ਹੁਣ ਤਾਂ ਜੇਕਰ ਕੇਂਦਰ ਵੀ ਭੰਗ ਕਰਦਾ ਹੈ ਤਾਂ ਅਗਲੀਆਂ ਚੋਣਾਂ ਕਰਾਉਣ ਦਾ ਉਸ ਤੇ ਦਬਾਅ ਰਹਿੰਦਾ ਹੈ, ਪਰੰਤੂ ਇੱਕ ਚੋਣ ਇੱਕ ਦੇਸ਼ ਨਾਲ ਪੰਜ ਸਾਲ ਚੋਣਾਂ ਨਾ ਕਰਾਉਣ ਦਾ ਕੇਂਦਰ ਨੂੰ ਅਧਿਕਾਰ ਮਿਲ ਜਾਵੇਗਾ। ਸੂਬੇ ਕੇਂਦਰ ਦੇ ਹੱਥਾਂ ਵਿੱਚ ਚਲੇ ਜਾਣਗੇ। ਤੀਸਰਾ, ਆਰਐਸਐਸ ਭਾਜਪਾ ਦੀਆਂ ਅੱਖਾਂ ਵਿੱਚ ਭਾਰਤੀ ਸੰਵਿਧਾਨ ਬਹੁਤ ਚਿਰ ਦਾ ਰੜਕਦਾ ਹੈ। ਉਹ ਇਸ ਨੂੰ ਮੁੜ ਸੰਘੀ ਏਜੰਡੇ ਤੋਂ ਲਿਖਣਾ ਚਾਹੁੰਦੇ ਹਨ ਜਾਂ ਘੱਟੋ-ਘੱਟ ਉਹ ਇਸ ਵਿੱਚ ਸੋਧਾਂ ਕਰਨਾ ਚਾਹੁੰਦੇ ਹਨ। ਇਹ ਸੋਧ ਲਈ ਕੋਈ ਨਾ ਕੋਈ ਬਹਾਨਾ ਬਣਾਉਣਾ ਚਾਹੁੰਦੇ ਹਨ। ਭਾਰਤੀ ਸੰਵਿਧਾਨ ਪ੍ਰਤੀ ਭਾਰਤ ਦੇ ਕਈ ਹਿੱਸਿਆਂ ਵਿੱਚ ਅੰਨ੍ਹੀ ਭਗਤੀ ਹੈ ਜਾਂ ਫਿਰ ਜਿਹੜੇ ਆਰਐਸਐਸ ਦੀਆਂ ਨੀਤੀਆਂ ਤੋਂ ਵਾਕਫ ਹਨ, ਉਹ ਕਿਸੇ ਉਹ ਵੀ ਕਿਸੇ ਸੋਧ ਦਾ ਵਿਰੋਧ ਕਰ ਰਹੇ ਹਨ। ਇਸ ਲਈ ਭਾਜਪਾ ਨੂੰ ਉਹਨਾਂ ਨੂੰ ਰੋਕਣਾ ਸੌਖਾ ਹੋ ਜਾਵੇਗਾ, ਕਿਉਂਕਿ ਇਸ ਚੋਣ ਪ੍ਰਕਿਰਿਆ ਵਿੱਚ ਤਬਦੀਲੀ ਬਿਨਾਂ ਸੰਵਿਧਾਨ ਵਿੱਚ ਸੋਧ ਸੰਭਵ ਨਹੀਂ। ਜਦੋਂ ਕਾਨੂੰਨ ਮੰਤਰੀ ਨੂੰ ਲੋਕ ਸਭਾ ਵਿੱਚ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਸਨੇ ਇਸ ਚੋਣ ਪ੍ਰਕਿਰਿਆ ਸਾਹਮਣੇ ਪੰਜ ਚੁਣੌਤੀਆਂ ਦਾ ਜ਼ਿਕਰ ਕੀਤਾ। ਪਹਿਲਾ, ਸਾਰੇ ਦਲਾਂ ਦੀ ਸਹਿਮਤੀ। ਦੂਜਾ, ਸਾਰੇ ਰਾਜਾਂ ਦੀ ਸਹਿਮਤੀ, ਕਿਉਂਕਿ ਭਾਰਤ ਦਾ ਢਾਂਚਾ ਸੰਘੀ ਹੈ। ਤੀਜਾ, ਈਵੀਐਮ ਦੀ ਲੋੜ, ਕਿਉਂਕਿ ਨਾ ਤਾਂ ਈਵੀਐਮ ਇਸ ਚੋਣ ਪ੍ਰਕਿਰਿਆ ਲਈ ਪੂਰੀਆਂ ਹਨ, ਦੂਸਰਾ, ਈਵੀਐਮ ਦੀ ਮਿਆਦ ਪੰਦਰਾਂ ਸਾਲ ਹੈ ਤੇ ਕਈਆਂ ਦੀ ਮਿਆਦ ਪੂਰੀ ਹੋਣ ਵਾਲੀ ਹੈ। ਚੌਥਾ, ਹੋਰ ਸੁਰੱਖਿਆ ਕਰਮਚਾਰੀਆਂ ਦੀ ਜ਼ਰੂਰਤ ਅਤੇ ਪੰਜਵਾਂ, ਜਿਹੜਾ ਕਾਫੀ ਮਹੱਤਵਪੂਰਨ ਹੈ, ਸੰਵਿਧਾਨ ਵਿੱਚ ਸੋਧ। ਸੰਵਿਧਾਨ ਨਾਲ ਸੰਬੰਧਿਤ ਤਿੰਨ ਸੋਧਾਂ ਕਰਨੀਆਂ ਪੈਣਗੀਆਂ। ਊੜਾ, ਵਿਧਾਨ ਮੰਡਲਾਂ ਦੇ ਸਮੇਂ ਨਾਲ ਸੰਬੰਧਿਤ ਅਨੁਛੇਦ ਇੱਕ ਸੌ ਬਹੱਤਰ, ਆੜਾ, ਰਾਜ ਮੰਡਲਾਂ ਦੇ ਖਾਤਮੇ ਨਾਲ ਸੰਬੰਧਿਤ ਅਨੁਛੇਦ ਇੱਕ ਸੌ ਚੁਹੱਤਰ, ਈੜੀ, ਰਾਸ਼ਟਰਪਤੀ ਰਾਜ ਲਾਉਣ ਨਾਲ ਸੰਬੰਧਿਤ ਅਨੁਛੇਦ ਤਿੰਨ ਸੌ ਛਪੰਜਾ ਵਿੱਚ। ਇਹਨਾਂ ਵਿੱਚ ਸੋਧਾਂ ਕਰਦੀ ਕਰਦੀ ਸਰਕਾਰ ਹੋਰ ਕੀ ਕਰੇਗੀ, ਪਤਾ ਨਹੀਂ। ਚੌਥਾ, ਸਰਕਾਰ ਦਾ ਤਰਕ ਹੈ ਕਿ ਸ਼ਾਸਨ ਕਰਨ ਦਾ ਸਮਾਂ ਘੱਟ ਮਿਲਦਾ ਹੈ ਤੇ ਉਹ ਵੋਟਾਂ ਵਿੱਚ ਹੀ ਉਲਝੇ ਰਹਿੰਦੇ ਹਨ। ਮਤਲਬ ਸ਼ਾਸਨ ਤੇ ਚੋਣਾਂ ਨੂੰ ਆਪਾ ਵਿਰੋਧੀ ਬਣਾ ਦਿੱਤਾ। ਇਸ ਤੋਂ ਅੱਗੇ ਇਹੀ ਮਤਲਬ ਹੈ ਕਿ ਚੋਣਾਂ ਸ਼ਾਸਨ ਕਰਨ ਦੇ ਰਾਹ ਵਿੱਚ ਅੜਿੱਕਾ ਹਨ ਤੇ ਇਹ ਨਹੀਂ ਹੋਣੀਆਂ ਚਾਹੀਦੀਆਂ।
ਅਸਲ ਵਿੱਚ ਚੋਣਾਂ corporate ਤੇ ਸੰਘੀ ਢਾਂਚੇ ਨੂੰ ਲਾਗੂ ਨਹੀਂ ਹੋਣ ਦਿੰਦੀਆਂ। ਚੋਣਾਂ ਨੇੜੇ ਆ ਕੇ ਹਾਕਮਾਂ ਨੂੰ ਲੋਕ ਪੱਖੀ ਫੈਸਲੇ ਕਰਨੇ ਪੈਂਦੇ ਹਨ ਜਾਂ ਜਿਹੜੇ ਲੋਕ ਵਿਰੋਧੀ ਪ੍ਰੋਗਰਾਮ ਹਨ, ਉਹਨਾਂ ਤੇ ਰੋਕ ਲਾਉਣੀ ਪੈਂਦੀ ਹੈ, ਉਹਨਾਂ ਨਾਲ ਵਾਅਦੇ ਕਰਨੇ ਪੈਂਦੇ ਹਨ। ਜੇਕਰ ਉਹਨਾਂ ਨੂੰ ਪੰਜ ਸਾਲ ਦਾ ਪੱਕਾ ਸਮਾਂ ਮਿਲ ਜਾਵੇਗਾ ਤਾਂ ਉਹ corporate ਤੇ ਸੰਘੀ ਏਜੰਡੇ ਨੂੰ ਬਿਨਾਂ ਲੋਕਾਂ ਦੀ ਪਰਵਾਹ ਕੀਤੇ ਲਾਗੂ ਕਰ ਪਾਉਣਗੇ। ਸੱਤਾ ਵਿੱਚ ਆਉਣ ਤੋਂ ਬਾਅਦ ਮੋਦੀ ਹਕੂਮਤ ਨੇ ਸਾਰੇ ਸੂਬਿਆਂ ਦੀਆਂ ਸਰਕਾਰਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਸਫਲ ਨਹੀਂ ਹੋਈ। ਹੁਣ ਵੀ ਆਉਣ ਵਾਲੀਆਂ ਚੋਣਾਂ ਵਿੱਚ ਉਸ ਨੂੰ ਇੱਕ ਤਰਫਾ ਮੈਚ ਨਹੀਂ ਲੱਗਦਾ। ਆਰਐਸਐਸ ਭਾਜਪਾ ਲੋਕਾਂ ਵਿੱਚੋਂ ਨਿਖੜ ਰਹੀ ਹੈ। ਉਹ ਸੂਬੇ ਦੀਆਂ ਚੋਣਾਂ ਵਿੱਚ ਮੋਦੀ ਤੇ ਅਮਿਤ ਸ਼ਾਹ ਤੇ ਹੋਰ ਲੀਡਰਾਂ ਨੂੰ ਉਭਾਰ ਰਹੀ ਹੈ। ਜਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦਾ ਸੂਬਿਆਂ ਵਿੱਚ ਕੀ ਕੰਮ? ਬੰਗਾਲ ਦੀਆਂ ਦੋ ਹਜ਼ਾਰ ਇੱਕੀ ਦੀਆਂ ਹੋਈਆਂ ਚੋਣਾਂ ਵਿੱਚ ਮੋਦੀ ਨੇ ਚੌਦਾਂ ਦਿਨਾਂ ਵਿੱਚ ਤੇਈ ਰੈਲੀਆਂ ਕੀਤੀਆਂ ਹਨ ਅਤੇ ਅਮਿਤ ਸ਼ਾਹ ਨੇ ਵੀਹ ਦਿਨਾਂ ਵਿੱਚ ਉਨਾਸੀ ਰੈਲੀਆਂ ਕੀਤੀਆਂ ਹਨ। ਇਸੇ ਤਰ੍ਹਾਂ ਮਾਰਚ ਦੋ ਹਜ਼ਾਰ ਬਾਈ ਵਿੱਚ ਯੂਪੀ ਵਿੱਚ ਹੋਈਆਂ ਚੋਣਾਂ ਵਿੱਚ ਬਵੰਜਾ ਮੰਤਰੀ ਭੇਜੇ ਗਏ। ਮੋਦੀ ਨੇ ਚੌਵੀ ਰੈਲੀਆਂ, ਪੰਜ ਆਨਲਾਈਨ ਰੈਲੀਆਂ ਅਤੇ ਇੱਕ ਰੋਡ ਸ਼ੋਅ ਕੀਤਾ। ਕਰਨਾਟਕਾ ਵਿੱਚ ਛੇ ਰੋਡ ਸ਼ੋਅ ਅਤੇ ਉੱਨੀ ਰੈਲੀਆਂ ਮੋਦੀ ਨੇ ਕੀਤੀਆਂ ਅਤੇ ਪੰਦਰਾਂ ਅਤੇ ਸੋਲਾਂ ਰੋਡ ਸ਼ੋਅ ਅਮਿਤ ਸ਼ਾਹ ਨੇ ਕੀਤੇ। ਮਤਲਬ ਸ਼ਾਸਨ ਕਰਨ ਲਈ ਇਹਨਾਂ ਨੂੰ ਵੋਟਾਂ ਦੁਆਰਾ ਕੇਂਦਰ ਲਈ ਚੁਣਿਆ ਗਿਆ ਹੈ ਅਤੇ ਇਹ ਸੂਬਿਆਂ ਵਿੱਚ ਰੈਲੀਆਂ ਕਰਦੇ ਫਿਰਦੇ ਹਨ, ਤਾਂ ਫਿਰ ਸ਼ਾਸਨ ਕਰਨ ਦਾ ਸਮਾਂ ਨਾ ਹੋਣ ਦੀ ਦੁਹਾਈ ਦੇਣਾ ਗਲਤ ਹੈ। ਸ਼ਾਸਨ ਲਈ ਚੋਣਾਂ ਨਹੀਂ, ਇਹ ਆਪ ਅੜਿੱਕਾ ਹਨ। ਉਂਝ ਇਹ ਵੀ ਕਮਾਲ ਹੈ ਕਿ ਇਹਨਾਂ ਨੂੰ ਸ਼ਾਸਨ ਲਈ ਚੋਣਾਂ ਨੇ ਚੁਣਿਆ ਹੈ ਅਤੇ ਇਹ ਹੁਣ ਸ਼ਾਸਨ ਦੇ ਨਾਂ ਹੇਠ ਚੋਣਾਂ ਨੂੰ ਖਤਮ ਕਰਨਾ ਚਾਹੁੰਦੇ ਹਨ। ਪੰਜਾਬ ਸਰਕਾਰ ਤੇ ਪਿਛਲੀਆਂ ਸਰਕਾਰਾਂ ਜਿਹੜੀਆਂ ਦੁਹਾਈ ਦਿੰਦੀਆਂ ਹਨ ਕਿ ਖਰਚਾ ਬਹੁਤ ਹੋ ਰਿਹਾ ਹੈ, ਇਹ ਬਿਲਕੁਲ ਝੂਠ ਹੈ। ਖਰਚਾ ਇਕੱਠੀਆਂ ਚੋਣਾਂ ਨਾਲ ਵਧੇਗਾ, ਕਿਉਂਕਿ ਸਾਰੀ ਮਸ਼ੀਨਰੀ ਇੱਕੋ ਦਿਨ ਕੰਮ ਕਰੇਗੀ। ਅਸਲ ਵਿੱਚ ਖਰਚਾ ਚੋਣ ਕਰਾਉਣ ਤੇ ਓਨਾ ਨਹੀਂ ਹੁੰਦਾ ਜਿੰਨਾ ਪ੍ਰਚਾਰ, ਖਰੀਦ ਵੇਚ ਤੇ ਰਾਜਨੀਤਿਕ ਪਾਰਟੀਆਂ ਕਰਦੀਆਂ ਹਨ ਅਤੇ ਸਮੱਸਿਆ ਵੀ ਇਹਨਾਂ ਨੂੰ ਇਹੀ ਹੈ। ਮੁਕਾਬਲੇ ਵਿੱਚ ਇਹ ਖਰਚ ਹੌਲੀ-ਹੌਲੀ ਵਧ ਰਿਹਾ ਹੈ। ਮੀਡੀਆ ਰਿਪੋਰਟਾਂ ਮੁਤਾਬਕ ਦੋ ਹਜ਼ਾਰ ਚੌਦਾਂ ਵਿੱਚ ਚੋਣ ਕਮਿਸ਼ਨਰ ਕੋਲ ਖਰਚਾ ਤਿੰਨ ਹਜ਼ਾਰ ਚਾਰ ਸੌ ਛੱਬੀ ਕਰੋੜ ਦਰਸਾਇਆ ਗਿਆ ਹੈ ਅਤੇ ਦੋ ਹਜ਼ਾਰ ਉੱਨੀ ਵਿੱਚ ਚੋਣ ਕਮਿਸ਼ਨਰ ਵੱਲੋਂ ਖਰਚਾ ਨੌਂ ਹਜ਼ਾਰ ਕਰੋੜ, ਜਿਸ ਵਿੱਚ ਪੰਜ ਹਜ਼ਾਰ ਕਰੋੜ ਦੀਆਂ ਈਵੀਐਮ ਖਰੀਦੀਆਂ ਗਈਆਂ। ਜੇਕਰ ਇਹ ਖਰਚਾ ਘਟਾ ਦਈਏ ਤਾਂ ਬਾਕੀ ਖਰਚ ਦੇ ਲਗਭਗ ਬਣਦਾ ਹੈ, ਜਿਹੜਾ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਤੋਂ ਥੋੜ੍ਹਾ ਵੱਧ ਹੈ। ਪਰੰਤੂ ਦੂਸਰੇ ਪਾਸੇ ਰਾਜਨੀਤਿਕ ਪਾਰਟੀਆਂ ਵੱਲੋਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਪਚਵੰਜਾ ਹਜ਼ਾਰ ਕਰੋੜ ਰੁਪਈਆ ਖਰਚ ਕੀਤਾ ਗਿਆ, ਜਿਹੜਾ ਚੋਣ ਕਮਿਸ਼ਨ ਤੋਂ ਕਈ ਗੁਣਾ ਵੱਧ ਹੈ। ਇਹਨਾਂ ਚੋਣਾਂ ਵਿੱਚ ਭਾਜਪਾ ਨੇ ਬਾਰਾਂ ਹਜ਼ਾਰ ਚਾਰ ਸੌ ਚੌਂਹਠ ਕਰੋੜ ਰੁਪਏ ਖਰਚ ਕੀਤੇ ਤੇ ਇਸ ਨੂੰ ਪੰਜ ਹਜ਼ਾਰ ਕਰੋੜ ਦੇ ਇਲੈਕਟੋਰਲ ਬਾਂਡ ਪ੍ਰਾਪਤ ਹੋਏ।
congress ਨੇ ਦੋ ਹਜ਼ਾਰ ਉੱਨੀ ਵਿੱਚ ਅੱਠ ਹਜ਼ਾਰ ਕਰੋੜ ਰੁਪਏ ਖਰਚ ਕੀਤੇ। ਸਵਾਲ ਤਾਂ ਇਹੀ ਹੈ ਕਿ ਜੇਕਰ ਇਹਨਾਂ ਨੂੰ ਦੁਬਾਰਾ ਚੋਣਾਂ ਵਿੱਚ ਜਾਣਾ ਪਵੇ ਤਾਂ ਇੰਨਾ ਖਰਚ ਦੁਬਾਰਾ ਕਰਨਾ ਪਵੇਗਾ ਤੇ ਅਸਲ ਸਮੱਸਿਆ ਇਹੀ ਹੈ। ਸੱਤਾਧਾਰੀ ਭਾਜਪਾ ਤੋਂ ਬਿਨਾਂ ਹੋਰ ਹਾਕਮ ਜਮਾਤੀ ਪਾਰਟੀਆਂ ਨੂੰ ਵੀ ਇੱਕ ਚੋਣ ਪ੍ਰਕਿਰਿਆ ਤੋਂ ਕੋਈ ਬਹੁਤੀ ਤਕਲੀਫ ਨਹੀਂ। ਉਹ ਸਿਰਫ ਮੂਹਰੇ ਆ ਰਹੀਆਂ ਲੋਕ ਸਭਾ ਚੋਣਾਂ ਕਰਕੇ ਇਸ ਦਾ ਵਿਰੋਧ ਕਰ ਰਹੀਆਂ ਹਨ। ਚਰਚਾ ਇਹ ਵੀ ਹੈ ਕਿ ਇਹ ਚੋਣਾਂ ਕੇਵਲ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਨਹੀਂ, ਹੇਠਾਂ ਪੰਚਾਇਤਾਂ ਤੱਕ ਇਕੱਠੀਆਂ ਕਰਾਉਣੀਆਂ ਚਾਹੁੰਦੇ ਹਨ। ਸਵਾਲ ਤਾਂ ਇਸ ਨਾਲ ਇਹ ਵੀ ਖੜ੍ਹਾ ਹੁੰਦਾ ਹੈ ਕਿ ਜਿਸ ਦੇਸ਼ ਵਿੱਚ ਅੱਜ ਤੱਕ ਇੱਕ ਚੌਥਾਈ ਲੋਕ ਅਨਪੜ੍ਹ ਹਨ, ਉਹ ਇਸ ਚੋਣ ਪ੍ਰਕਿਰਿਆ ਨੂੰ ਕਿਵੇਂ ਪੂਰਾ ਕਰਨਗੇ? ਅਸਲ ਵਿੱਚ ਜਿੱਥੇ ਭਾਰਤ ਦਾ ਪ੍ਰਬੰਧ ਹੌਲੀ-ਹੌਲੀ ਢਹਿ ਢੇਰੀ ਹੋ ਰਿਹਾ ਹੈ, ਉਸ ਦਾ ਕੱਜ ਨੰਗਾ ਹੋ ਰਿਹਾ ਹੈ, ਉੱਥੇ ਇਸ ਨੂੰ ਲੁਕਾਉਣ ਦੇ ਬਹਾਨੇ ਬਣਾ ਰਹੇ ਹਨ ਤੇ ਇਸੇ ਕੱਜ ਨੂੰ ਲੁਕਾਉਣ ਦੇ ਅਮਲ ਦੌਰਾਨ ਆਰਐਸਐਸ ਭਾਜਪਾ ਆਪਣਾ ਏਜੰਡਾ ਲਾਗੂ ਕਰਕੇ ਫਾਸ਼ੀਵਾਦ ਵੱਲ ਕਦਮ ਵਧਾ ਰਹੀ ਹੈ, ਜਿਹੜਾ corporate ਤੇ ਜ਼ਗੀਰਦਾਰੀ ਦੇ ਲੌਬੀ ਦੇ ਵੀ ਫਿੱਟ ਬੈਠਦਾ ਹੈ। ਸਾਨੂੰ ਇੱਕ ਦੇਸ਼ ਇੱਕ ਚੋਣ ਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਹੈ। ਧੰਨਵਾਦ ਜੀ।